इस चैनल को सब्सक्राइब करें, ਨਾਲ ਹੀ ਬੈਲ ਆਈਕਨ ਤੇ ਕਲਿੱਕ करें लेटेस्ट वीडियो सबसे पहले देखने के लिए।
ਸਾਡੇ YouTube channel ਤੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਰੋ, ਅੱਜ ਅਸੀਂ ਤੁਹਾਨੂੰ ਬਾਸਮਤੀ ਦੇ ਰੇਟ ਨਾਲ ਸੰਬੰਧਿਤ ਕੁਝ ਗੱਲਾਂ ਦੱਸਾਂਗੇ। ਬਾਸਮਤੀ ਝੋਨੇ ਨਾਲ ਜੁੜੇ ਕਿਸਾਨ ਭਰਾਵਾਂ ਲਈ ਝੋਨਾ ਪੱਕਣ ਤੋਂ ਪਹਿਲਾਂ ਬਹੁਤ ਵੱਡੀ ਖੁਸ਼ਖਬਰੀ ਆਈ ਹੈ। ਹੁਣ ਭਾਰਤ ਦਾ ਬਾਸਮਤੀ ਝੋਨਾ ਜਾਵੇਗਾ ਚਾਈਨਾ, ਜਿਸ ਨਾਲ ਬਾਸਮਤੀ ਝੋਨੇ ਦਾ ਰੇਟ ਵੱਧ ਜਾਵੇਗਾ ਅਤੇ ਜੋ ਕਿਸਾਨਾਂ ਨੇ ਬਾਸਮਤੀ ਝੋਨਾ ਲਾਇਆ ਹੈ ਉਹ ਚੰਗਾ ਮੁਨਾਫਾ ਲੈਣਗੇ। 19 ਭਾਰਤੀ ਰਾਈਸ ਕੰਪਨੀਆਂ ਨੂੰ ਨਿਰਯਾਤ ਲਈ ਹਰੀ ਝੰਡੀ ਮਿਲ ਗਈ ਹੈ। ਚੀਨ ਪਹਿਲੀ ਵਾਰ ਭਾਰਤ ਤੋਂ ਬਾਸਮਤੀ ਝੋਨਾ ਲੈਣ ਜਾ ਰਿਹਾ ਹੈ। ਭਾਰਤ ਬਾਸਮਤੀ ਝੋਨੇ ਦਾ ਸਭ ਤੋਂ ਵੱਡਾ ਖੇਤਰ ਹੈ। ਅਜਿਹੇ ਵਿੱਚ ਖਰੀਦਦਾਰਾਂ ਦੀ ਮੰਗ ਵਿੱਚ ਚੀਨ ਆਉਣ ਨਾਲ ਬਾਸਮਤੀ ਝੋਨੇ ਦੀ ਮੰਗ ਵਿੱਚ 5% ਵਾਧੇ ਦੀ ਉਮੀਦ ਹੈ, ਜਿਸ ਦਾ ਮੁਨਾਫਾ ਕਿਸਾਨਾਂ ਦੇ ਨਾਲ ਨਾਲ ਵਪਾਰੀਆਂ ਨੂੰ ਵੀ ਮਿਲੇਗਾ। ਚਾਈਨਾ ਨੇ ਜਿਨ੍ਹਾਂ 19 ਭਾਰਤੀ ਰਾਈਸ ਮਿਲ ਨੂੰ ਆਯਾਤ ਲਈ ਮਨਜ਼ੂਰੀ ਦਿੱਤੀ ਹੈ, ਉਸ ਵਿੱਚ ਇੱਕ ਕੋਹੀਨੂਰ ਫੂਡਸ ਲਿਮਟਿਡ ਦੇ ਮੈਨੇਜਿੰਗ ਡਾਇਰੈਕਟਰ ਗੁਰਨਾਮ ਅਰੋੜਾ ਨੇ ਦੱਸਿਆ ਕਿ ਇਹ ਭਾਰਤੀ ਰਾਈਸ ਕੰਪਨੀਆਂ ਅਤੇ ਕਿਸਾਨਾਂ ਲਈ ਚੰਗੀ ਖਬਰ ਹੈ। ਇਸ ਦੀ ਮੰਗ ਵਧਣ ਨਾਲ ਕਿਸਾਨਾਂ ਨੂੰ ਵਧੀਆ ਮੁੱਲ ਮਿਲੇਗਾ। 19 ਕੰਪਨੀਆਂ ਨੇ ਚਾਈਨਾ ਨੂੰ ਨਿਰਯਾਤ ਲਈ ਮਨਜ਼ੂਰੀ ਦਿੱਤੀ ਹੈ ਅਤੇ ਅਜਿਹੀ ਉਮੀਦ ਜਤਾਈ ਹੈ ਕਿ ਹੁਣ ਕੁਝ ਹੋਰ ਕੰਪਨੀਆਂ ਨੂੰ ਵੀ ਆਗਿਆ ਮਿਲ ਸਕਦੀ ਹੈ। ਅਡਾਨੀ ਵਿਲਮਾਰ ਲਿਮਟਿਡ ਦੇ rice technical head Joginder Kumar Gupta ਨੇ ਦੱਸਿਆ, ਸਾਨੂੰ ਚਾਈਨਾ ਤੋਂ ਬਾਸਮਤੀ ਚਾਵਲ ਭੇਜਣ ਦੀ ਆਗਿਆ ਮਿਲ ਗਈ ਹੈ, ਪਰ ਕਿੰਨੀ ਮਾਤਰਾ ਵਿੱਚ ਭੇਜਣੀ ਹੈ ਇਸ ਦੀ ਕੋਈ ਜਾਣਕਾਰੀ ਨਹੀਂ ਮਿਲੀ। ਹੁਣ ਸਾਡੇ ਇੱਥੋਂ ਕੁਝ ਨਵੇਂ ਅਤੇ ਪੁਰਾਣੇ ਚੌਲਾਂ ਦੇ ਸੈਂਪਲ ਭੇਜੇ ਜਾਣਗੇ, ਉਸ ਦੇ ਬਾਅਦ ਹੀ ਆਰਡਰ ਹੋਵੇਗਾ। ਚਾਈਨਾ ਦੇ ਲੋਕਾਂ ਨੂੰ ਚਿਪਚਿਪਾ ਚੌਲ ਪਸੰਦ ਆਉਂਦਾ ਹੈ। ਅਜਿਹੇ ਵਿੱਚ ਹੋ ਸਕਦਾ ਹੈ ਕਿ ਸਾਡੇ ਇੱਥੋਂ ਪਹਿਲੀ ਖੇਪ ਵਿੱਚ ਨਵਾਂ ਚੌਲ ਭੇਜਿਆ ਜਾਵੇ। 15 ਸਤੰਬਰ ਤੋਂ ਬਾਅਦ ਹੀ ਪੂਰੀ ਗੱਲ ਸਾਫ਼ ਹੋਵੇਗੀ। ਹੋ ਸਕਦਾ ਹੈ ਕਿ ਨਿਰਯਾਤ ਦੀ ਸ਼ੁਰੂਆਤ 300 ਟਨ ਤੋਂ ਹੋਵੇ। ਦੁਨੀਆ ਦਾ 70% ਬਾਸਮਤੀ ਚੌਲਾਂ ਦੀ ਉਪਜ ਭਾਰਤ ਵਿੱਚ ਹੁੰਦੀ ਹੈ ਅਤੇ ਦੂਜੇ ਨੰਬਰ 'ਤੇ ਬਾਸਮਤੀ ਦੀ ਉਪਜ ਵਿੱਚ ਪਾਕਿਸਤਾਨ ਆਉਂਦਾ ਹੈ। ਧੰਨਵਾਦ।